ਜਦੋਂ ਬੰਦਗੀ ਹੁੰਦੀ ਆਪਾਂ ਇੱਕ ਦਿਨ ਹੀ ਪ੍ਰਭੂ ਨੂੰ ਦੇ ਸਕਦੇ, ਪ੍ਰਭੂ ਤੋਂ ਵੱਡੇ ਵੱਡੇ ਕੰਮ ਭਾਲਦੇ ਆ, ਫਿਰ ਪ੍ਰਭੂ ਵੀ ਕੀ ਕਰਦਾ, ਢਿੱਲ ਕਰ ਜਾਂਦਾ। ਹਾਲੇਲੂਇਆ। ਹੁਕਮਾਂ ਤੇ ਚੱਲਣਾ ਵੈ ਜਦੋਂ ਬਰਕਤਾਂ ਲੈਣੀਆਂ। ਹਾਲੇਲੂਇਆ। ਇਹ ਤਾਂ ਆਪਾਂ ਪਹਿਲਾਂ ਵੀ ਕੰਮ ਕਰਦੇ ਸੀ, ਜੀ ਕੀਤਾ ਮੱਥਾ ਟੇਕਿਆ, ਕਿਤੇ ਜੀ ਕੀਤਾ ਬਹਿ ਕੇ ਘਰੇ। ਨਹੀਂ, ਜੇ ਪਰਮੇਸ਼ਰ ਦੀਆਂ ਹਦਾਇਤਾਂ ਹੀ, ਉਹ ਕਹਿੰਦਾ ਛੇ ਦਿਨ ਕੰਮ ਕਰ, ਸੱਤਵਾਂ ਦਿਨ ਤੂੰ ਮੈਨੂੰ ਦੇ, ਉਹਦੀ ਹਜ਼ੂਰੀ 'ਚ ਬਹਿਣਾ ਹੀ ਬਹਿਣਾ ਹੈ। ਹਾਲੇਲੂਇਆ। ਕਹਿੰਦਾ ਹੇ ਯਹੋਵਾ, ਤੇਰੇ ਡੇਰੇ ਵਿੱਚ ਕੌਣ ਟਿਕੇਗਾ, ਤੇਰੇ ਪਵਿੱਤਰ ਪਹਾੜ ਉੱਤੇ ਕੌਣ ਵਸੇਗਾ? ਹਾਲੇਲੂਇਆ। ਤੇਰੇ ਡੇਰੇ ਵਿੱਚ ਕਹਿੰਦਾ ਕੌਣ ਟਿਕੇਗਾ, ਤੇਰੇ ਪਵਿੱਤਰ ਪਹਾੜ ਉੱਤੇ ਕੌਣ ਵਸੇਗਾ? ਹਾਲੇਲੂਇਆ। ਕੌਣ ਕੌਣ ਪਵਿੱਤਰ ਪਹਾੜ ਤੇ ਚੜੂਗਾ ਤੇ ਕੌਣ ਡੇਰੇ 'ਚ ਵਸੂਗਾ? ਹਾਲੇਲੂਇਆ। ਤੇ ਵੇਖਣਾ ਆਪਾਂ ਜਦੋਂ ਬੰਦਗੀ ਹੁੰਦੀ ਆਪਾਂ ਇੱਕ ਦਿਨ ਹੀ ਪ੍ਰਭੂ ਨੂੰ ਦੇ ਸਕਦੇ, ਪ੍ਰਭੂ ਤੋਂ ਵੱਡੇ ਵੱਡੇ ਕੰਮ ਭਾਲਦੇ ਆ, ਫਿਰ ਪ੍ਰਭੂ ਵੀ ਕੀ ਕਰਦਾ, ਢਿੱਲ ਕਰ ਜਾਂਦਾ। ਹਾਲੇਲੂਇਆ। ਤੁਸੀਂ ਕਿ ਐਤਵਾਰ ਰੱਖੋ, ਅਸੀਂ ਐਤਵਾਰ ਰੱਖ ਲਈ, ਐਤਵਾਰ ਕਿੰਨੇ ਕੁ ਜਾਣੇ ਬੈਠੇ ਆ। ਹਾਲੇਲੂਇਆ। ਇਹ ਨਾ ਕਰਿਆ ਕਰੋ। ਜੇ ਸੱਚਮੁੱਚ ਤੁਸੀਂ ਪਰਮੇਸ਼ਰ ਨੂੰ ਉਹਦੇ ਦਿਲ 'ਚ ਵਸਾ ਲਿਆ, ਤੁਹਾਡੇ ਕੰਮ ਆਟੋਮੈਟਿਕ ਹੀ ਹੋ ਜਾਣਗੇ। ਹਾਲੇਲੂਇਆ। ਇੱਕ ਦਿਨ ਉਹਨੂੰ ਦੇ ਦਿਆ ਕਰੋ, ਦੇ ਦਿਆ ਕਰੋ, ਫਿਰ ਚੰਗੇ ਰਹਿ ਜਾਓਗੇ। ਹਾਲੇਲੂਇਆ। ਆਪਾਂ ਪਰਮੇਸ਼ਰ ਨੂੰ ਕਹਿੰਦੇ ਪਰਮੇਸ਼ਰ ਤੂੰ ਮੇਰਾ ਆਹ ਕੰਮ ਨਹੀਂ ਕੀਤਾ, ਫਿਰ ਪਰਮੇਸ਼ਰ ਨੂੰ ਤਾਨੇ ਮਿਹਣੇ ਮਾਰਦੇ ਆ, ਫਿਰ ਪਰਮੇਸ਼ਰ ਵੀ ਢਿੱਲ ਪਾ ਕੇ ਕਰਦਾ ਵਾ। ਹਾਲੇਲੂਇਆ। ਤੁਸੀਂ ਜੇ ਤਾਂ ਸੱਚਮੁੱਚ ਪਰਮੇਸ਼ਰ ਦੇ ਲਈ ਇੱਥੇ ਆਉਣੇ ਆ, ਫਿਰ ਤੁਹਾਨੂੰ ਪਰਮੇਸ਼ਰ ਦੀਆਂ ਹਦਾਇਤਾਂ ਵੀ ਮੰਨਣੀਆਂ ਪੈਣੀਆਂ, ਤੁਹਾਨੂੰ ਵੇਲੇ ਸਿਰ ਆਉਣਾ ਵੀ ਪੈਣਾ। ਹਾਲੇਲੂਇਆ। ਆਹ ਕੰਮ ਤੁਹਾਡੇ ਕਰਨ ਵਾਲਾ ਜਿਹੜਾ ਅਸੀਂ ਆ ਕੇ ਕਰਦੇ ਹਾਂ, ਚੱਲ ਅਸੀਂ ਫੇਰ ਵੀ ਕਹਿੰਦੇ ਚਲੋ ਕੋਈ ਨਾ। ਹਾਲੇਲੂਇਆ। ਤੇ ਪਰ ਤੁਸੀਂ ਫੇਰ ਟਾਈਮ ਨਾਲ ਤਾਂ ਆ ਜਾਇਆ ਕਰੋ। ਅਸੀਂ ਕਿੱਥੋਂ ਚੱਲ ਕੇ ਘਰ ਦਾ ਵੀ ਸਾਰਾ ਕੰਮ ਧੰਦਾ ਕਰਕੇ ਫਿਰ ਅਸੀਂ ਇੱਥੇ ਆ ਕੇ ਵੀ ਆਪਦੀ ਸਾਰੀ ਤਿਆਰੀ ਕਰਦੇ ਹਾਂ। ਹਾਲੇਲੂਇਆ। ਜਿੱਦਾਂ ਤੁਹਾਨੂੰ ਅੰਦਰੋਂ ਚਾਅ ਹੋਇਆ, ਸੱਚਮੁੱਚ ਤੁਸੀਂ ਸਾਡੇ ਤੋਂ ਪਹਿਲਾਂ ਹੀ ਆ ਕੇ ਬੈਠਿਆ ਕਰੋਗੇ। ਕਿਤੇ ਵੇਖਿਆ ਹਰ ਹਰ ਚਰਚਾਂ ਦੇ ਪਾਸਟਰ ਪਿੱਛੋਂ ਦੇ ਪਹਿਲਾਂ ਕਲੀਸਿਆ ਆ ਕੇ ਸਾਰਾ ਕੁਛ ਨੱਚ ਟੱਪ ਵੀ ਲੈਂਦੇ ਆ। ਹਾਲੇਲੂਇਆ। ਇੱਥੇ ਪਾਸਟਰ ਇਕੱਲੇ ਹੀ ਬੋਲੀ ਜਾਂਦੇ ਆ ਤੇ ਬਾਅਦ 'ਚ ਕਲੀਸਿਆ ਆਉਂਦੀ, ਐਂ ਨਾ ਕਰਿਆ ਕਰੋ। ਜੇ ਸੱਚਮੁੱਚ ਪਰਮੇਸ਼ਰ ਨੂੰ ਪਿਆਰ ਕਰਦੇ ਆ, ਫਿਰ ਤੁਹਾਨੂੰ ਕੰਮ ਵੀ ਪਰਮੇਸ਼ਰ ਵਾਲੇ ਕਰਨੇ ਪੈਣੇ ਆ। ਹਾਲੇਲੂਇਆ। ਫਿਰ ਫਿਰ ਪਰਮੇਸ਼ਰ ਪ੍ਰਾਰਥਨਾ ਸਾਨੂੰ ਵੀ ਕਹਿੰਦਾ ਨਹੀਂ ਮੈਂ ਇਹਦੀ ਪ੍ਰਾਰਥਨਾ ਸੁਣਨੀ, ਫਿਰ ਗੁੱਸਾ ਨਾ ਕਰਿਆ ਕਰੋ। ਹਾਲੇਲੂਇਆ। ਸਾਨੂੰ ਅੰਦਰੋਂ ਜਦੋਂ ਆਵਾਜ਼ ਆਉਂਦੀ ਹੈ ਇਹਦੇ ਲਈ ਪ੍ਰਾਰਥਨਾ ਕਰ, ਉਹ ਸੱਚਮੁੱਚ ਸੁਣਦਾ ਵੈ। ਸਾਡਾ ਵੀ ਜ਼ੋਰ ਲੱਗਦਾ ਸੀ ਉਹਦੇ ਅੱਗੇ ਗੋਡੇ ਟੇਕ ਕੇ ਬਹਿੰਦੇ ਹਾਂ। ਹਾਲੇਲੂਇਆ। ਕਰਨਾ ਤਾਂ ਪਰਮੇਸ਼ਰ ਨੇ ਹੀ ਕੰਮ ਹੈ, ਪਰ ਪਰਮੇਸ਼ਰ ਨੇ ਤੁਸੀਂ ਵੀ ਹਦਾਇਤਾਂ ਮੰਨਣੀਆਂ, ਸਾਡੀਆਂ ਨਹੀਂ ਮੰਨਣੀਆਂ, ਪਰਮੇਸ਼ਰ ਦੀਆਂ ਹਦਾਇਤਾਂ ਮੰਨਿਆ ਕਰੋ। ਹਾਲੇਲੂਇਆ। ਫਿਰ ਪਰਮੇਸ਼ਰ ਕੰਮ ਕਰਦਾ ਵੈ, ਫਿਰ ਉਹ ਕਹਿ ਦਿੰਦਾ ਨਹੀਂ ਇਹਦੇ ਲਈ ਨਹੀਂ ਮੈਂ ਕਰਨਾ, ਇਹਦੇ ਲਈ ਨਹੀਂ ਕਰਨਾ ਗਾ। ਹਾਲੇਲੂਇਆ। ਫਿਰ ਤੁਸੀਂ ਕਹਿੰਦੇ ਹੁਣੇ ਹੀ ਚਾਹੀਦਾ, ਸਾਡਾ ਕੰਮ ਹੁਣੇ ਹੀ ਚਾਹੀਦਾ ਵੈ, ਫਿਰ ਪਰਮੇਸ਼ਰ ਕਿਉਂ ਕਰੂਗਾ? ਹਾਲੇਲੂਇਆ। ਆਪਾਂ ਸੱਚਮੁੱਚ ਆਪਾਂ ਪਰਮੇਸ਼ਰ ਦੇ, ਉਹ ਕਹਿੰਦਾ ਤੁਸੀਂ ਮੇਰੇ ਨੇੜੇ ਆਓ, ਤੁਸੀਂ ਮੇਰੀਆਂ ਹਦਾਇਤਾਂ ਮੰਨੋ। ਪਰਮੇਸ਼ਰ ਦੀਆਂ ਹਦਾਇਤਾਂ ਬਾਹਲੀਆਂ ਚੌੜੀਆਂ ਲੰਮੀਆਂ ਨਹੀਂ ਗੀਆਂ। ਤੁਸੀਂ ਵੇਖਿਆ ਕਰੋ ਜਿਹੜੇ ਪੁਰਾਣੇ ਰਿਸ਼ੀ ਮੁਨੀ ਸੀ, ਉਹ ਕਿੰਨਾ ਕਿੰਨਾ ਬਾਰਾਂ ਬਾਰਾਂ ਸਾਲ ਦਾ ਬਨਵਾਸ ਕੱਟਦੇ ਸੀ। ਹਾਲੇਲੂਇਆ। ਕਿੱਥੇ ਪਹਾੜਾਂ 'ਤੇ ਜਾਂਦੇ ਸੀ, ਨੰਗੇ ਪੈਰੀ ਫਿਰਦੇ ਸੀ। ਆਪਾਂ ਨੂੰ ਤਾਂ ਪਰਮੇਸ਼ਰ ਸੌਖਾ ਹੀ ਮਿਲ ਗਿਆ ਵੈ। ਹਾਲੇਲੂਇਆ। ਆਪਾਂ ਵੇਖਣਾ ਆਪਾਂ ਉਹਦੇ ਡੇਰੇ 'ਚ ਕਿਵੇਂ ਆਉਣਾ ਵੈ, ਉਦੋਂ ਆਉਣਾ ਜਦੋਂ ਸਮਾਪਤੀ ਹੋ ਚੱਲੀ ਨਹੀਂ।
ਪਹਿਲਾਂ ਆ ਕੇ ਬਹਿਣਾ ਮੈਂ। ਹਾਲੇਲੂਇਆ। ਜਦੋਂ ਪਹਿਲੀ ਪ੍ਰਾਰਥਨਾ 'ਚ ਸਾਰੇ ਸ਼ਾਮਲ ਹੁੰਦੇ ਆ, ਸੱਚਮੁੱਚ ਪਰਮੇਸ਼ਰ ਦੇ ਸਵਰਗਦੂਤ ਆਪਣੀ ਫੋਟੋ ਖਿੱਚਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਆਹ ਸੱਚੇ ਭਗਤ ਹੈ। ਹਾਲੇਲੂਇਆ। ਆਪਾਂ ਵੇਖਣਾ ਸੱਚਮੁੱਚ ਪਰਮੇਸ਼ਰ ਦੇ ਸੱਚੇ ਭਗਤ ਹੈ ਕਿ ਝੂਠੇ ਤੁਰੇ ਫਿਰਦੇ ਆ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਉਹ ਜਿਹੜਾ ਸਿੱਧੀ ਚਾਲ ਚੱਲਦਾ, ਨੇਕੀ ਕਰਦਾ ਵੈ ਅਤੇ ਮਨੋਂ ਸੱਚ ਬੋਲਦਾ ਵੈ। ਹਾਲੇਲੂਇਆ। ਜਿਹੜਾ ਸਿੱਧੀ ਚਾਲ ਚੱਲੂਗਾ, ਚਾਲ ਵੀ ਆਪਣੀ ਕੀ ਹੋਣੀ ਹੈ? ਪਰਮੇਸ਼ਰ ਨੂੰ ਭਾਉਂਦੀ ਹੋਣੀ ਚਾਹੀਦੀ ਹੈ। ਹਾਲੇਲੂਇਆ। ਜਾਬਤਾ ਨਹੀਂ ਪੂਰਾ ਕਰਨਾ ਗਾ, ਨਹੀਂ ਵੀ ਆ ਗਏ ਤਾਂ ਬਸ ਪਰਮੇਸ਼ਰ ਮੂੰਹ ਦਿਖਾਤਾ, ਨਹੀਂ। ਹਾਲੇਲੂਇਆ। ਪਰਮੇਸ਼ਰ ਦੇ ਆਪਾਂ ਪੂਰਾ ਅੰਦਰੋਂ ਖੁੱਭਣਾ, ਅੰਦਰ ਜੇ ਆਪਣਾ ਮਨ ਇੱਥੇ ਤਾਂ ਤਨ ਵੀ ਆਪਣਾ ਇੱਥੇ ਹੋਣਾ ਚਾਹੀਦਾ, ਪਰਮੇਸ਼ਰ ਦੇ ਸਰੀਰ ਵੀ ਇੱਥੇ ਹੋਣਾ ਚਾਹੀਦਾ ਵੈ। ਜਿੰਨਾ ਚਿਰ ਬੰਦਗੀ ਆ, ਪਤਾ ਸਭ ਨੂੰ ਹੀ ਪਤਾ ਵਾ, ਜਦੋਂ ਪਰਮੇਸ਼ਰ ਦੀ ਹਜ਼ੂਰੀ ਲੱਗ ਜਾਂਦੀ ਹੈ, ਉਹਦੇ ਤੰਬੂ ਲੱਗ ਜਾਂਦੇ, ਉਹਦੀ ਉਹਦੀ ਕੁਰਸੀ ਡਹਿ ਜਾਂਦੀ ਹੈ, ਪਰਮੇਸ਼ਰ ਦੇ ਵਿਰਾਜਮਾਨ ਹੋ ਕੇ ਬਹਿੰਦਾ। ਹਾਲੇਲੂਇਆ। ਤੁਸੀਂ ਚਾਹੁੰਦੇ ਹੋ ਵੀ ਸਾਡਾ ਪਿਓ ਇਕੱਲਾ ਬੈਠਾ ਤਾਂ ਅਸੀਂ ਆਪਦੇ ਘਰਾਂ 'ਚ ਬੈਠੇ ਚਾਹੁੰਦੇ ਆ? ਤੁਸੀਂ ਚਾਹੁੰਦੇ ਆ ਕੋਈ ਵੀ ਪਰ ਪਰ ਸਾਡਾ ਪ੍ਰਭੂ ਆ ਕੇ ਪਰਮੇਸ਼ਰ ਬਹਿ ਗਿਆ ਤਾਂ ਅਸੀਂ ਆਪਦੇ ਘਰਾਂ 'ਚ ਅਜੇ ਬੈਠੇ? ਨਹੀਂ, ਉਹਦੀ ਹਜ਼ੂਰੀ 'ਚ ਆਪਾਂ ਨੂੰ ਵੀ ਬਹਿਣਾ ਪੈਣਾ ਵਾ। ਹਾਲੇਲੂਇਆ। ਉਹ ਜਦੋਂ ਆਪਾਂ ਉਹਦਾ ਆਸਣ ਲੱਗ ਜਾਂਦਾ, ਉਹ ਸੱਚਮੁੱਚ ਬਿਰਾਜਮਾਨ ਹੁੰਦਾ ਵੈ। ਉਹ ਵੇਂਹਦਾ ਮੇਰੇ ਅੱਗੇ ਕੌਣ ਆ ਕੇ ਬੈਠਾ। ਹਾਲੇਲੂਇਆ। ਸੱਤ ਦਿਨ ਤੁਹਾਨੂੰ ਦਿੱਤੇ ਕੰਮ ਕਰਨ ਨੂੰ, ਉਹਨੇ ਇੱਕ ਦਿਨ ਨਹੀਂ ਤੁਹਾਡੇ ਤੋਂ ਮੰਗਿਆ, ਉਹਨੇ ਬਾਹਲੇ ਦਿਨ ਨਹੀਂ ਮੰਗੇਗੇ। ਹਾਲੇਲੂਇਆ। ਜੇ ਤੁਸੀਂ ਕੰਮ ਵੀ ਕਰ ਲਓਗੇ, ਬਾਈ ਚਾਂਸ ਤੁਸੀਂ ਬੰਦ ਦੇ ਦਿਨ ਬਿਮਾਰ ਵੀ ਹੋ ਜਾਓਗੇ, ਫੇਰ ਵੀ ਪ੍ਰਾਰਥਨਾ ਕਰਾਉਂਗੇ ਜਾਂ ਕਰੋਗੇ, ਆਪ ਵੀ ਬਹਿ ਕੇ ਕਰੋਗੇ, ਪਰਮੇਸ਼ਰ ਤੂੰ ਮੈਨੂੰ ਚੰਗਿਆ ਕਰ ਦੇ। ਹਾਲੇਲੂਇਆ। ਕਿੰਨੇ ਕੁ ਕਮਾਈ ਕਰਕੇ ਕਿੰਨੇ ਕੁ ਜੋੜ ਲਓਗੇ? ਨਹੀਂ ਜੋੜਨੇਗੇ। ਉਹ ਛੇਆਂ ਦੇ ਨਾਲ ਹੀ ਕਮਾਈ 'ਚ ਉਹਨੇ ਬਰਕਤ ਪਾਉਣੀ ਆ, ਉਹ ਸੱਤਵੇਂ ਵਾਲੇ ਦਿਨ 'ਚ ਉਹਨੇ ਬਰਕਤ ਪਾਉਣੀ। ਹਾਲੇਲੂਇਆ। ਪਰਮੇਸ਼ਰ ਦਾ ਆਪਾਂ ਕੀ ਹੁੰਦਾ ਵਾ, ਉਹ ਪਵਿੱਤਰ ਆਤਮਾ ਨੂੰ ਉਦਾਸ ਨਹੀਂ ਕਰਨਾ ਗਾ। ਪਰਮੇਸ਼ਰ ਦੇ ਆਪਾਂ ਹੁਕਮਾਂ 'ਤੇ ਮੰਨਣਾ ਵਾ, ਉਹਦੇ ਹੁਕਮਾਂ 'ਤੇ ਚੱਲਣਾ ਵਾ, ਜਦੋਂ ਬਰਕਤਾਂ ਲੈਣੀਆਂ। ਹਾਲੇਲੂਇਆ। ਇਹ ਤਾਂ ਆਪਾਂ ਪਹਿਲਾਂ ਵੀ ਕੰਮ ਕਰਦੇ ਸੀ, ਜੀ ਕੀਤਾ ਮੱਥਾ ਟੇਕਿਆ, ਕਿਤੇ ਜੀ ਕੀਤਾ ਬਹਿ ਕੇ ਘਰੇ, ਨਹੀਂ। ਜੇ ਪਰਮੇਸ਼ਰ ਦੀਆਂ ਹਦਾਇਤਾਂ ਹੀ, ਉਹ ਕਹਿੰਦਾ ਛੇ ਦਿਨ ਕੰਮ ਕਰ, ਸੱਤਵਾਂ ਦਿਨ ਤੂੰ ਮੈਨੂੰ ਦੇ, ਉਹਦੀ ਹਜ਼ੂਰੀ 'ਚ ਬਹਿਣਾ ਹੀ ਬਹਿਣਾ ਆਪਾਂ। ਹਾਲੇਲੂਇਆ।